ਹਾਂਜੀ ਹਾਂਜੀ ਸਰ ਅੱਜ ਦੇ ਐਜਪੀਸੀ ਪ੍ਰਧਾਨ ਨੇ ਬੀਬੀ ਜੀ ਗਿਰਕੌਰ ਬਾਰੇ ਟਿੱਪਣੀ ਕੀਤੀ ਹੈ ਉਹਨਾਂ ਨੂੰ ਬਲਾ ਵੀ ਹੈ ਉਹ ਮਮ ਜਲ ਵੱਲੋਂ ਕੀ ਕਹਿਣ ਦਿੰਦੇ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਕੀ ਬੱਤ ਨਹੀਂ ਕਹਿਣਾ ਚਾਹੁੰਦਾ ਵੇਖੋ ਪਤਾ ਗੱਲ ਜੇ ਸ਼ਰੋਣੀ ਕਮੇਟੀ ਆ ਨਾ ਉਹ ਸਿੱਖਾਂ ਦੀ ਬਹੁਤ ਵੱਡੀ ਧਾਰਮਿਕ ਸੰਸਥਾ ਤੇ ਇਹ ਕਰਕੇ ਮੈਂ ਮਤਲਬ ਉਹ ਸ਼ਰੋਣੀ ਕਮੇਟੀ ਲਾਜ਼ਮੀ ਹੈ ਨਾ ਪ੍ਰਧਾਨ ਜੀ ਦੇ ਨਾਲ ਇਹ ਕਰਕੇ ਮੈਂ ਇਹ ਗੱਲ ਤਾਂ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਸਿੱਖਾਂ ਦੀ ਬਹੁਤ ਇੱਕ ਵੱਡੀ ਸੰਸਥਾ ਹੈ ਜਿਹੜੀ ਬੜੀਆਂ ਕੁਰਬਾਨੀਆਂ ਦੇ ਲਾਸ਼ੀਆਂ ਤੋਂ ਬਾਅਦ ਹੋਣ ਚਾਹੀ ਹੈ ਤੇ ਜੇ ਉਹਦੇ ਉੱਪਰੋਂ ਕੋਈ ਗਲਤ ਲਫ਼ਜ਼ ਲੱਗਦੇ ਨੇ ਤੇ ਮੈਂ ਉਹਦੇ ਬਾਰੇ ਕੋ ਮਾੜੀ ਗੱਲ ਕਹਾਂ ਤੇ ਮੇਰੇ ਵਰਗੇ ਬੰਦਿਆਂ ਨੂੰ ਸ਼ੋਭਾ ਨਹੀਂ ਘਾ ਦਿੰਦਾ ਤੁਹਾਨੂੰ ਨਹੀਂ ਲੱਗਦਾ ਮਹਿਲਾਵਾਂ ਦਾ ਸਨਮਾਨ ਕਰਾਂ ਉਸੇ ਤਰ੍ਹਾਂ ਦੀ ਵਰਤੋਂ ਸਹੀ ਰੱਖਣੀ ਚਾਹੀਦੀ ਹੈ ਹਾਂਜੀ ਮਹਿਲਾਵਾਂ ਦਾ ਸਨਮਾਨ ਕਰਾਂ ਵਸੇ ਸ਼ਬਦਾ ਦੀ ਵਰਤੋਂ ਸਹੀ ਰੱਖਣੀ ਚਾਹੀਦੀ ਹੈ ਹਾਂ ਨਹੀਂ ਵੇਖੋ ਪਹਿਲਾਂ ਪਤਾ ਗੱਲ ਕੀ ਆ ਵੇਖੋ ਗੁਰੂ ਸਾਹਿਬ ਨੇ ਮੈ ਸਹਿਮਾਨ ਦਿੱਤਾ ਸੋ ਕਿ ਉਹ ਮੰਨਦਾ ਕੀ ਜਿਤ ਜਮੈ ਰਾਜਾਣ ਤੇ ਰਾਜੇ ਮਹਾਰਾਜੇ ઋષਿ ਜਿੰਨੇ ਹੀ ਵੀ ਪੈਦਾ ਹੋਇਆ ਸੀ ਆਪਣੇ ਇਸ ਤਰ੍ਹਾਂ ਤੋਂ ਮਾਵਾ ਤੋਂ ਹੀ ਪੈਦਾ ਹੋਇਆ ਤੇ ਇਹੇ ਬਾਰੇ ਵੀ ਸਾਨੂੰ ਕੋਈ ਮਾੜਾ ਸ਼ਬਦ ਜਿਹੜਾ ਕਈ ਨਾ ਵੈਸੇ ਨਾ ਇੱਕ ਮੇਰੀ ਹੋਰ ਬੇਨਤੀ ਆ ਕਈ ਰਾ ਇਹ ਬੋਲਣ ਕਿ ਤੁਸੀਂ ਵੀ ਬੁਲਾ ਦਿੰਦੇ ਸਾਨੂੰ ਵੈਸੇ ਨਾ ਤੇ ਜਦੋਂ ਫੋਨ ਕਰਕੇ ਆਸ ਦਿੰਦੇ ਜੀ ਸੋ ਇਹ ਕਰਕੇ ਇਹ ਸ਼ਬਦਾਂ ਦੀ ਜਿਹੜੀ ਆ ਨਾ ਉਹ ਜ਼ਰੂਰ ਪਤਾ ਇੱਕ ਜਿਹੜੀ ਮੈਂ ਹੋਰ ਗੱਲ ਕਹਿਣੀ ਚਾਹਣਾ ਆਪਣੇ ਕੋਲੋਂ ਉਹ ਮੈਂ ਬੇਨਤੀ ਕਰਨੀ ਚਾਹਣਾ ਵੀ ਜੇ ਦੱਲੇ ਵਾਲ ਸਾਹਿਬ ਮਰ ਕੇ ਫੇਰ ਜਾਣਾ ਜੋ ਦੀ ਸਪੋਰਟ ਤੇ ਆ ਜਿੰਨੀਆਂ 40 ਜੱਥੇ ਬੰਦੀਆਂ ਨੇ ਤੇ ਕੋਈ ਠੀਕ ਹੈ ਤੁਹਾਡੇ ਆ ਵੀ ਦੀ ਮਤ ਭੇ ਦੇ ਗਏ ਆ ਉਹ ਰੱਖੀ ਹੈ ਜੇ ਨਹੀਂ ਤੇ ਲੇਕਿਨ ਉਹ ਸ਼ੂਗਰ ਦਾ ਔਰ ਦੂਜਾ ਉਹ ਦਾ ਟੈਨਸ਼ਨ ਦਾ ਮਰੀਜ਼ ਆ ਤੇ ਜੇ ਮਰ ਗਿਆ ਤੇ ਮਗਰ ਅਸਲੀ ਦੇ ਨਾ ਜਾਇਆ ਜੇ ਫਿਰ ਮੈਂ ਇਹ ਗੱਲ ਕਹਿਣੀ ਚਾਹਣਾ ਸਾਰੇ ਜੱਥੇ ਬੰਦੀਆਂ ਨੂੰ ਔਰ ਆਪਣੇ ਕਾਲੀਦਲਾ ਨੂੰ ਵੀ ਫੈਡਰੇਸ਼ਨਾਂ ਨੂੰ ਵੀ ਔਰ ਜਿੰਨੇ ਸਾਡੇ ਨਗਰ ਸਭ ਜਥੇਬੰਦੀਆਂ ਨੇ ਔਰ ਜਿੰਨੇ ਸਾਡੇ ਕਾਰਸੇ ਵਾਲੇ ਮਹਾਪੁਰਸ਼ਾ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਐ ਕਿ ਇਹ ਜਾ ਕੇ ਆਪਾਂ ਕਿਉਂਕਿ ਸੈਂਟਰ ਨੇ ਇੱਕ ਕੱਲ ਇੱਕ ਹੋਰ ਨੋਟੀਫਿਕੇਸ਼ਨ ਭੇਜਿਆ ਜਿਹੜਾ ਗੁਰਮੀਤ ਸਿੰਘ ਖੁੱਡੀਆਂ ਨੇ ਰਾਤੀ ਦੱਸਿਆ ਸੀ ਉਹਨਾਂ ਕਿਹਾ ਕਿ ਤਿੰਨ ਕਾਨੂੰਨ ਫਿਰ ਲਾਗੂ ਕਰਨੇ ਸਾਨੂੰ ਆ ਗਿਆ ਪਰ ਚਟੂਜਾ ਸੋ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਤੁਸੀਂ ਖਨੌਰੀ ਥਾਣੀ ਆਪਾਂ ਨੂੰ ਕੋਈ ਉੱਥੇ ਕਿਸੇ ਦੱਸਿਆ ਆਪਣੇ ਪੰਡਤਾਂ ਨੇ ਦੱਸਿਆ ਵੀ ਉਧਰ ਦੀ ਲੱਗਣਾ ਤੁਸੀਂ ਹੋਰ ਥਾਂ ਦੀ ਜਾ ਕੇ ਲੱਗ ਜੋ ਜੇ ਲਗਣਾ ਆਪਾਂ ਜਾਣਾ ਦਿੱਲੀ ਜਾਣਾ ਤੇ ਆਪਾਂ ਜਰੂਰ ਹੁਣ ਜਦੋਂ ਤੀ ਆਪਾਂ ਰੋਗ ਦੇ ਨਾਲ ਹੀ ਅਸੀਂ ਛੋਟੇਪੁਰ ਸਾਹਿਬ ਨੇ ਸੰਘਰਸ਼ ਲੜਿਆ ਹੀ ਬਲੜਿਆ ਜਿੱਦੋਂ ਸਾਨੂੰ ਰੋਗ ਦੇ ਅਸੀਂ ਦੂਜੇ ਪਾਸੇ ਦੀ ਚਲੇ ਜਾਂਦੇ ਅਸੀਂ ਮੈਨੂੰ ਯਾਦ ਹੈ ਜਦੋਂ ਮੈਂ ਜੇਲ੍ਹ ਚ ਬੰਦ ਸੀ ਤੇ ਉਸ ਟਾਈਮ ਤੇ ਮੈਨੂੰ ਛਡਾਉਣ ਵਾਸਤੇ ਤੇ ਇਥੋਂ ਨਾਕੇ ਲੱਗੇ ਇਹਨਾਂ ਗਵਰਨਰ ਸਾਹਿਬ ਨੂੰ ਮਿਲਣਾ ਜਾ ਕੇ ਆਪਣੇ ਬੰਦਿਆਂ ਦੇ ਗਿੱਲ ਸਾਹਿਬ ਨੇ ਹੋਰ ਬੰਦੇ ਤੇ ਉਹਨਾਂ ਨੇ ਕੀਤਾ ਰਾਤ ਵਿੱਚ ਉਹਨਾਂ ਲਾੜਾ ਤਿਆਰ ਕਰਕੇ ਤੇ ਵੜ ਲਿਆ ਉਹ ਜਦੋਂ ਉਹਨਾਂ ਨੇ ਵੇਖਿਆ ਵੀ ਲਾੜਾ ਤਾਂ ਠੀਕ ਆ ਤੇ ਗਿੱਲ ਕਹਿੰਦੇ ਨਾਲ ਬੈਠਾ ਉਹ ਪਛਾਣੇਗੇ ਕਹਿੰਦੇ ਮੇਰਾ ਭਾਵਾ ਵੀ ਹੁਣ ਹੋਰ ਤਰ੍ਹਾਂ ਚਲੇ ਜੀਏ ਪਾਸੇ ਦੀ ਚਲੀ ਜੀਏ ਜਾ ਕੇ ਉੱਥੇ ਪ੍ਰੈਸ਼ਰ ਹੀ ਕਰਨਾ ਤੁਸੀਂ ਟਾਈਮ ਦਿਓ ਵੀ ਦਿੱਲੀ ਪਹੁੰਚੋ ਨਾ ਕੋ ਗੱਡੀ ਤੇ ਨਾ ਕੋਈ ਆਪਣੇ ਜਿਹੜੀ ਇਸ ਤਰ੍ਹਾਂ ਕਰਕੇ ਸਾਰੇ ਦਿੱਲੀ ਪਹੁੰਚੋ ਤੇ ਦੱਲੇ ਵਾਲ ਸਾਉ ਦੀ ਸਪੋਰਟ ਕਰੋ ਤੇ ਮੈਂ ਸੈਂਟਰ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਤੁਸੀਂ ਵੀ ਕੁਝ ਸੋਚੋ ਅੰਮ੍ਰਿਤ ਸ਼ਾ ਜੀ ਉਹ ਦਿੱਲੀ ਕੋਹੇ ਦਸਤਾਨ ਦੇ ਉੱਪਰ ਇਨਵੈਸਟ ਤੁਸੀਂ ਵੀ ਸੋਚੋ ਇਹ ਆਪਣੇ ਪੰਜਾਬ ਜਿਹੜਾ ਹੈ ਦਸਤਾਨ ਦਾ ਢੇਲ ਆ ਤੇ ਜਦੋਂ ਦਿਲ ਕਮਜ਼ੋਰ ਹੋ ਜਾਏ ਉਦੋਂ ਫਿਰ ਦੇਸ਼ ਵੀ ਕਮਜ਼ੋਰ ਹੋਊਗਾ ਕਿਉਂਕਿ ਪੰਜਾਬ ਨੇ ਕੁਰਬਾਨੀਆਂ ਕੀਤੀਆਂ ਸ਼ੀਧੀਆਂ ਦਿੱਤੀਆਂ ਜਿੱਲ੍ਹਾਂ ਕੱਟੀਆਂ ਤੇ ਕਣਕ ਵੀ ਪੈਦਾ ਕਰਕੇ ਦਿੱਤੀ ਆ ਔਰ ਕਾ ਮੈਨੂੰ 65 ਤੇ 71 ਦੀ ਲੜਾਈ ਦਾ ਵੀ ਪਤਾ ਹੈ ਤੇ ਆ ਜਿਹੜੀ ਚੈਨਾ ਨਾ ਹੋਈ ਆ ਤੇ ਕਾਰਗਿਲ ਦੀ ਪੰਜਾਬ ਵੀ ਲੜਿਆ ਉਦੋਂ ਤੂੰ ਇਸ ਕਰਕੇ ਤੂੰ ਉਹ ਇਹ ਕੋਈ ਹੋਰ ਗੱਲ ਆ ਤੇ ਉਹਨੂੰ ਛੱਡੋ ਆ ਸਾਡੀਆਂ ਕੁਰਬਾਨੀਆਂ ਤਾਂ ਦੇਖੋ ਤੂੰ ਉਹਦੇ ਕਰਕੇ ਤੂੰ ਸਭ ਕੋ ਸਦਾ ਦਿਓ ਪੰਜਾਬ ਦੇ ਜਿਹੜੇ ਕਿਸਾਨ ਉਹਨਾਂ ਨੂੰ ਤੇ ਸਦਾ ਦੇ ਕੇ ਗੱਲਬਾਤ ਰਹੀ ਹੁੰਦਾ ਜਿਹੜਾ ਹਾਲਾ ਉਹ ਲੰਬਿਆ ਜਾਵੇ ਜੇ ਉਹ ਸਿੰਘ ਚੜ੍ਹਾਈ ਮਾਰ ਗਿਆ ਤੇ ਮੈਂ ਸਮਝੂ ਸਾਡੇ ਵਾਸਤੇ ਵੀ ਨਮੋਸ਼ੀਆ ਪੰਜਾਬ ਗਵਰਨਮੈਂਟ ਵਾਸਤੇ ਸੈਂਟਰ ਵਾਸਤੇ ਬੜਾ ਨਮੋਸ਼ੀ ਵਾਲਾ ਕੰਮ ਹੈ। ਤਾਫ ਔਰ ਜਿਹੜੀ ਯਹ ਰੁਗਲੀ ਜਾ ਰਹੀ ਹੈ ਔਰ ਖਾਸ ਕਰਕੇ ਜਿਹੜਾ ਸ਼ੋਮਨੀ ਅਕਾਲੀ ਦਲ ਦਾ ਵਿੰਗ ਸੀਆਈਟੀ ਵਿੰਗ ਉਹਦੇ ਵੱਲੋਂ ਔਰ ਠੁਠੇ ਜਿਹੜੇ ਬਣਾ ਕੇ ਕਾਉਂਟ ਕਾਉਠੀਆਂ ਆਈਡੀਆਂ ਬਣਾ ਕੇ ਪਹਿਲਾਂ ਉਹਨਾਂ ਦੇ ਬੱਚਿਆਂ ਬਾਰੇ ਬੋਲਿਆ ਗਿਆ ਤੇ ਅੱਜ ਫੇਰ ਹੋਰ ਉਹਨਾਂ ਦੇ ਜਿਹੜੇ ਪ੍ਰਤਬਾ ਉਹਨੂੰ ਨੀਵਾ ਕਰਨ ਵਾਸਤੇ ਇਸ ਤਰ੍ਹਾਂ ਨਹੀਂ ਜੇ ਕਿਸੇ ਨੇ ਨੀਵੇਂ ਹੋਣਾ ਸਹੀ ਆ ਉਹ ਜੇ ਤੁਹਾਡੇ ਕੋਲ ਤੁਸੀਂ ਆਦੇ ਜੇ ਨਾ ਸਾਡੇ ਕੋਲ ਸਬੂਤ ਫਲਾਂਟੇਗਾ ਕਿ ਮੈਂ ਇੱਥੇ ਖੜਾ ਸਾਡੇ ਕੋਲ ਆਉ ਉਹ ਇੱਥੇ ਦੱਸੋ ਜਦ ਨਾਲ ਪੁੱਛਾਂਗੇ ਤੁਸੀਂ ਪੁੱਛਣ ਵਾਲੇ ਕਿਹੜੇ ਜੇ ਤੁਹਾਡਾ ਕੋਈ ਕੁਰਬਾਨੀ ਜੇ ਕੋਈ ਤੁਹਾਡੇ ਕੋਈ ਹੈਗੀ ਪੰਥਪ੍ਰਦੀ ਕਿ ਐਵੇਂ ਹੀ ਮਤਲਬ ਬੈਠੇ ਤੁਸੀਂ ਘਰਾ ਦੇ ਵਿੱਚ ਉਹ ਵੱਡੀਆਂ ਸ਼ਕਤੀਆਂ ਦੇ ਖਰਾਬ ਕਰੇ ਸਿੰਘ ਸਾਹਿਬ ਗਿਆਨੀ ਰਗਦੀ ਸੰਗਤ ਦੇ ਖਿਲਾਫ ਬੋਲਦੇ ਹੋ ਔਰ ਕਦੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਬੋਲਦੇ ਹੋ ਕਦੇ ਤੁਸੀਂ ਕਾਲਤਖ ਸਾਹਿਬ ਦੇ ਖਿਲਾਫ ਬੋਲਦੇ ਹੋ ਇੱਕਾਂ ਦਾ ਹੀ ਇਥੇ ਜਿਹੜਾ ਇਹ ਇਕੱਠਾ ਕਰਕੇ ਲੈਂਦਾ ਹੈ ਇਹ ਜਿਹੜੀਆਂ ਕੋਈ ਸਿਆਸੀ ਆਗੂ ਇਹਦੇ ਪਿੱਛੇ ਬਿਲਕੁਲ ਇਹਦੇ ਪਿੱਛੇ ਸਿਆਸਤ ਕੀਤੀ ਜਾ ਰਹੀ ਆ ਉਹਨਾਂ ਦੀ ਜਿਹੜੀ ਹੈਗੀ ਆ ਨਾ ਸਭੀ ਉਹਨੂੰ ਖਰਾਬ ਕੀਤਾ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਉਹ ਚੰਗੇ ਬੁਲਾਰੇ ਆ ਚੰਗੇ ਬਦਵਾਨ ਆ ਚੰਗੀ ਗੱਲ ਕਹਿ ਸਕਦੇ ਆ ਮੌਕੇ ਦੇ ਬੁਲਾਰੇ ਆ ਤੇ ਉਹਨਾਂ ਨੂੰ ਥੋੜਾ ਜਿਹਾ ਉਹਨਾਂ ਦਾ ਥਾਂ ਨੂੰ ਨਾਲ ਦੁਬੇਰਾ ਥਾਂ ਨੂੰ ਕਰੀਏ ਜਿਹੜੀ ਉਹਨਾਂ ਦੀ ਗੱਲ ਆ ਉਹਨੂੰ ਘਟਾਈਏ ਇਹ ਨਹੀਂ ਘਟਣੀ ਸੋ ਮੈਂ ਉਹਨਾਂ ਵੀਰਾਂ ਨੂੰ ਟਾੜਨਾ ਕਰਨੀ ਚਾਹੁੰਦਾ ਇਹ ਜੀ ਗੱਲ ਨਾ ਕਰੋ ਆਪਣੇ ਕੌਮ ਦੇ ਜਹੇਦਾਰ ਨੇ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਜਿਹੜਾ ਹੈ ਨਾ ਇਹ ਇਸ ਵੇਲੇ ਸਰਬੋੱਚ ਹੈ ਔਰ ਅਕਾਲ ਤਖਤ ਸਾਹਿਬ ਹੀ ਹੈ ਜਿਹਨੇ ਸਾਰੇ ਕਾਲੀਦਾ ਨੂੰ ਸਦਕੇ ਇੱਥੇ ਸਾਰਾ ਕੁਝ ਉਹਨਾਂ ਤੋਂ ਆਖਿਆ ਵੇ ਦੱਸੋ ਹੈ ਔਰ ਕਲੀ-ਕਲੀ ਗੱਲ ਦਾ ਜਵਾਬ ਲਿਆ ਕਾਉਂਟੇਬਿਲਟੀ ਤਾਂ ਹੈਗੀ ਹੈ ਨਾ ਕਿਤੇ ਨਾ ਕਿਤੇ ਹੋਰ ਕਿਸੇ ਕੌਮ ਵਿੱਚ ਨਹੀਂ ਹੈ ਸੋ ਇਹ ਸ਼ਰ੍ਹੀਆਂ ਨਾ ਖਰਾਬ ਕਰੋ ਕੋਈ ਸਰਕਾਰੀ ਏਜੰਸੀਆਂ ਵੀ ਕਰ ਰਹੀਆਂ ਨੇ ਇਹ ਤੇ ਕੋਈ ਹੋਰ ਵੀ ਜਥੇਬੰਦੀਆਂ ਜਿਹੜੀਆਂ ਲੋਕੇਵਾਰ ਕਰਦੇਗਾ ਸਭ ਤੋਂ ਮਾੜਾ ਬੰਦਾ ਹੁੰਦਾ ਜਿਹੜਾ ਲੋਕੇਵਾਰ ਜਿਹੜਾ ਕਰਦਾ ਕਿਸੇ ਤੇ ਜਦ ਸ਼ਰਮ ਮਾਨਕੇ ਦਸੋ ਕਿ ਆ ਗੱਲ ਹੈਗੀ ਆ ਸੋ ਇਹ ਗੱਲਾਂ ਮੈਂ ਉਹ ਬੰਦਾ ਉਹ ਗੱਲ ਦੀ ਜਿਹੜੇ ਨੰਗਾ ਕਰਦਾ ਤਾਂ ਉਹਨਾਂ ਨੂੰ ਬੇਨਤੀ ਕਰਦਾ ਇਹ ਗੱਲਾਂ ਨਾ ਕਰੋ ਇਹ ਗੱਲਾਂ ਕਰਨ ਵਾਲੀਆਂ ਨਹੀਂ ਗੀਆਂ ਸੋ ਠੀਕ ਹੈ ਨਾ ਸੋ ਵੇਖ ਦਿੱਤਾ ਸਸ ਜਿਹੜਾ ਫੈਸਲਾ ਪੰਚ ਸੱਬਾ ਨੇ ਦਿੱਤਾ ਹੋਇਆ ਕਿਤੇ ਉਹ ਫੈਸਲੇ ਦੇ ਵਿਰੋਧ ਤੇ ਨਹੀਂ ਲੋਕੀ ਕਰ ਰਹੀ ਨਹੀਂ ਨਹੀਂ ਉਹ ਨਹੀਂ ਕਰ ਰਿਹਾ ਪੰਥਾ ਦਾ ਪੰਥ ਦਾ ਕੋਈ ਬੰਦਾ ਕਰ ਰਿਹਾ ਨਾ ਪੁੱਛੋ ਨਹੀਂ ਸਰਕਾਰੀ ਏਜੰਸੀਆਂ ਤੇ ਉਹੀ ਬੰਦੇ ਕਰ ਰਹੇ ਆ ਜਿਹੜੇ ਬੰਦੇ ਇਸ ਸਮੇਂ ਤੇ ਆ ਕੇ ਸਾਡਾ ਥੋੜਾ ਜਿਹਾ ਦੰਬ ਜਿਹੜਾ ਨੀਵਾ ਆਇਆ ਉਹ ਸਾਬ ਜਿਹੜਾ ਐਡੀਬੀਟੀ ਬਣਾਉਣ ਨੇ ਬਿਆਨ ਦਿੱਤਾ ਉਹਦੇ ਬਾਰੇ ਕੀ ਕਰਨਾ ਨਹੀਂ ਦੇਖੋ ਜੀ ਉਹ ਬਿਆਨ ਜਿਹੜਾ ਸੁਣਾਇਆ ਉਹ ਤਾਂ ਦੁਬਾਰਾ ਮੈਂ ਰਿਪੀਟ ਨਹੀਂ ਕਰ ਸਕਦਾ ਉਹ ਉਹ ਤਾਂ ਸਖਤ ਪਾਸ਼ਾ ਵਾ ਕਿਸੇ ਧਾਰਮਿਕ ਬੰਦੇ ਦੇ ਮੂੰਹ ਤੋਂ ਉਹ ਫੱਬਦੀ ਨਹੀਂ ਔਰ ਇੱਕ ਧਾਰਮਿਕ ਬੰਦਾ ਜਿੱਥੀ ਧਾਰਮਿਕ ਅਦਿਸ਼ੀ ਦੇ ਮਤਲਬ ਕਹਿ ਰਿਹਾ ਵਾ ਸਮਝ ਰਿਹਾ ਉਹ ਬਹੁਤ ਦੁੱਖਦਾਈ ਹੈ ਇਹ ਬਹੁਤ ਵੱਡਾ ਕਮ ਨਾ ਤਾਂ ਸੁਮਿੰਦਰ ਕੇ ਅਕਾਲਤਸ ਦੇ ਜਹਦਰ ਸਾਹਿਬ ਨੇ ਜਿਤਨੇ ਕਈ ਕੇਸ ਇਹੋ ਜਿਹੇ ਹੁੰਦੇ ਨੇ ਕੋਈ ਕੰਪਲੀਟ ਵੀ ਨਹੀਂ ਕਰਦਾ ਸੋ ਮੋਟੋ ਹੀ ਅਦਾਲਤਾਂ ਨੂੰ ਲੈਂਦੀਆਂ ਮੇਰਾ ਖਿਆਲ ਹੈ ਸੋ ਮੋਟੋ ਹੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਲਾਣਾ ਚਾਹੀਦਾ ਉਹ ਕਿ ਇੱਕ ਪ੍ਰਧਾਨ ਪ੍ਰੈਜ਼ੈਂਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਉਹ ਰਹਿ ਚੁੱਕੀ ਹੈ ਪ੍ਰਧਾਨ ਦੇ ਮਤਲਬ ਕਹਿ ਰਿਹਾ ਵਾ ਬਹੁਤ ਦੁੱਖ ਹੋਇਆ ਉਹਨਾਂ ਨੇ ਤਾਂ ਮਾਫੀ ਵੀ ਮੰਗ ਲਈ ਹੈ ਜੀ ਹੰਦਾ ਦੇਖੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਬਾਅਦ ਦੋ ਨੰਬਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਪ੍ਰਧਾਨ ਹੁੰਦਾ ਜਿਵੇਂ ਇਹੋ ਜੀ ਬੋਲੀ ਬੋਲਦੇ ਆ ਉਹ ਬਹੁਤ ਦੁੱਖ ਇਹ ਹੋਰ ਉਹ ਜ਼ਿਆਦਾ ਵੀ ਉਮਾਨਾ ਧਾਰਮਿਕ ਸੱਭਿਆਚਾਰ ਦੇ ਉਮਾਨ ਹੈ ਇੱਕ ਧਾਰਮਿਕ ਬੰਦੇ ਦੀ ਸੋਚ ਦਾ ਵੀ ਇੱਥੋਂ ਪ੍ਰਗਟਾਵਾ ਹੁੰਦਾ ਕਿ ਉਹਦੇ ਅੰਦਰ ਸੋਚ ਕੀ ਬਹੁਤ ਦੁੱਖ ਹੋਇਆ ਮੈਂ ਸਮਝਾ ਕਿ ਜਿੰਨੇ ਵੀ ਸੂਝਵਾਨ ਧਾਰਮਿਕ ਲੋਕ ਨੇ ਉਹ ਬਹੁਤ ਮਹਿਸੂਸ ਕਰ ਰਿਹਾ ਇਹ ਬਹੁਤ ਵੱਡੀ ਗੱਲ ਹੋਈ ਜੀ ਦੇ ਨਾਲ ਸਾਡਾ ਸਿਰ ਦੁਨੀਆ ਦੀ ਤੇ ਕਮੇਟੀ ਪਹਿਲਾ ਕਮਿਸ਼ਨਰ ਵੀ ਬੁਲਾ ਲਿਆ ਜੀ ਉਹਨਾਂ ਤੋਂ ਚਲੋ ਇਹ ਕੋ ਕਾਨੂੰਨੀ ਗੱਲਾਂ ਜਿਹੜੀਆਂ ਉਹ ਕਰਨ ਵਾਲੇ ਉਹ ਕਰਨ ਦੇ ਜੀ ਅਸੀਂ ਤਾਂ ਮੈਂ ਵੀ ਸ਼੍ਰੋਮ ਗੁਰਦੁਆਰਾ ਪ੍ਰਬੰਧਕ ਮਟੀ ਦਾ ਬਾਰਕ ਇਨਾਸਾਲ ਪ੍ਰਧਾਨ ਨੰਬਰ ਰਿਆਂ ਅਸੀਂ ਤਾਂ ਜਸਵੰਤ ਜੀ ਨੂੰ ਬੇਨਤੀ ਕਰਾਂਗੇ ਕਿਉਂਕਿ ਇਹੋ ਜਿਹੇ ਫੈਸਲੇ ਜਿਹੜੇ ਆ ਉਹ ਜਸਵੰਤ ਸਾਹਿਬ ਨੂੰ ਹੀ চাই ফসল